ਸੁਖ ਹੋ ਟਲ ਗੁਰ ਸੇਵਿਆ ਅਹਨੇ ਸੁਸਹਜ ਸੁਭਾਏ ਦਰਸਨ ਪਰਸੈ ਗੁਰੂ ਕਾ ਜਨਮ ਮਰਨ ਦੁਖ ਜਾਈ ਹੋਵ ਸਿਫਤ ਸੁਖ ਸਮਦੀ ਨੂਰੇ ਅਰਸਾ ਹੋ ਕੁਰਸਾ ਹੋ ਛੱਟਿਆ ਤੋਤੋ ਡਠੇ ਸੱਚੇ ਪਾਤਿਸਾ ਮਾਲ ਜਨਮ ਜਨਮ ਦੀ ਕੱਟੀ ਸੱਜਣ ਸੱਚੇ ਪਾਤਿਸਾ ਹੋ ਸਿਰ ਸਾਹਾਂ ਦਾ ਜਿਸ ਪਾਸ ਬਹਿਠਿਆ ਸੋਹੀਆ ਸਬਨਾਦਾ ਸਜਣ ਸੱਚਾ ਪਾਤਿਸਾ ਹੋ ਸਿਰ ਸਾਹ ਦਾ ਜਿਸ ਪਾਸ ਬਹਿਠਿਆ ਸੋਹੀਆ ਸਬਨਾਦਾ ਵੇਸਾ ਸਤ ਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਤਨ ਸਰੀ ਮਹੱਲਾ ਤੀਜਾ ਸਦਾਨ ਅੰਤਰ ਨਾਮ ਸੰਭਾਲੇ ਜੀਵ ਜੰਤ ਜਿਨਾਂ ਸਤਿ ਪਾਲੇ ਮੁਕਤ ਪਦਾਰਥ ਤਿਨ ਕਉ ਪਾਏ ਹਰ ਕਾ ਨਾਮ ਰਤੇ ਲਿਵ ਲਾਈ ਸਦਾ ਤਨ ਅੰਤਰ ਨਾਮ ਸੰਵਾਲੇ ਜੀਵ ਜੰਤ ਜਿਨ ਹੈ ਪ੍ਰਤਿ ਪਾਲੇ ਮੁਕਤ ਪਦਾਰਥ ਤਿਨ ਕਉ ਪਾਏ ਹਰ ਕਾ ਨਾਮ ਰਤੇ ਲੇਵਲਾਏ ਗੁਰ ਸੇਵਾ ਤੇ ਹਰ ਨਾਮ ਧਨ ਪਾਵੈ ਤਰ ਪਰਗਾਸ ਹਰ ਨਾਮ ਧਿਆਵ ਰਹਾ ਇਹੋ ਹਰ ਰੰਗ ਗੂੜਾ ਤਾਨਾ ਪੇਰਾ ਹੋਏ ਸਤ ਸੀਗਾਰ ਰਾਵ ਪ੍ਰਭ ਸੋਏ ਹਉਮੈ ब को न पाए पुल् जनम गवाए ਗੁਰ ਤੇ ਸਾਤ ਸਹਜ ਸੁਖ ਬਾਣੀ ਸੇਵਾ ਸੱਚੀ ਨਾਮ ਸਮਾਣੀ ਸਬਦ ਮਿਲਾ ਪ੍ਰੀਤਮ ਸਦਾ ਧਿਆਏ ਸਾਚ ਦਾਮ ਵਡਿਆਈ ਪਾਏ ਆਪ ਕਰਤਾ ਜੁਗ ਜੁਗ ਸੋਏ ਨਦਰ ਕਰੇ ਮੇ ਲਾਵਾ ਹੋਏ ਗੁਰ ਬਾਣ ਤੇ ਹਰ ਮਨ ਵਸਾਏ ਨਾਨਕ ਸੱਚ ਰਤੇ ਪ੍ਰਭ ਆਪ ਮਿਲਾਏ ਕਰਤਾ ਜਗ ਜਗ ਸੋਏ ਨਦਰ ਕਰ ਮੇਲਾਵਾ ਹੋਏ ਗੋੜਬਾਣੇ ਵੰਨੁ ਵਸਾਈ ਨਾਨਕ ਸੱਚ ਰੱਤੇ ਪ੍ਰਭ ਆਪ ਮਿਲਾਏ ਵਾਹਿਗੁਰੂ ਜੀ ਕਾ ਖਾਲਸਾ ਵਾਹਿ ਗੁਰੂ ਜੀ ਕੀ ਫਤਿਹ ਤਨਾਸਰੀ ਮਹੱਲਾ ਤੀਜਾ ਸਦਾ ਧਨ ਅੰਤਰ ਨਾਮ ਸਮਾਲੇ ਜੀ ਜੰਤ ਜਿਨ ਪ੍ਰਤਿ ਪਾਲੇ ਮੁਕਤ ਪਦਾਰਥ ਤਿੰਨ ਕਾਉ ਪਾਏ ਹਰ ਕੈ ਨਾਮ ਰਤੇ ਲੇਵ ਲਾਏ